ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਇਸ ਵਾਰ 25 ਅਕਤੂਬਰ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਲਗਾਤਾਰ ਹੁਣ ਗੱਲ ਸਾਹਮਣੇ ਆ ਰਹੀ ਹੈ ਕਿ ਮੀਂਹ ਦੀਆਂ ਖਬਰਾਂ ਆ ਰਹੀਆਂ ਨੇ। ਕਾਫੀ ਨਿਊਜ਼ ਚੈਨਲ ਹਾਲੇ ਵੀ ਕਿਸਾਨਾਂ ਨੂੰ ਡਰਾ ਰਹੇ ਨੇ, ਕਿਉਂਕਿ ਝੋਨੇ ਦੀ ਫਸਲ ਮੰਡੀਆਂ ਦੇ ਵਿੱਚ ਪਈ ਹੈ। ਕਈ ਜਗ੍ਹਾ ਤਾਂ ਝੋਨੇ ਦੀ ਫਸਲ ਹਜੇ ਵੱਢਣੀ ਵੀ ਹੈ, ਕਿਉਂਕਿ ਜੋ ਹਾਲਾਤ ਬਣੇ ਹੋਏ ਨੇ ਉਹ ਮੌਸਮ ਦੇ ਵਿੱਚ ਵੱਡਾ ਬਦਲਾਅ ਦਿਖਾ ਸਕਦੇ ਨੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ, ਪੰਜਾਬ ਅਤੇ ਬਾਕੀ ਮੈਦਾਨੀ ਇਲਾਕਿਆਂ ਦਾ ਮੌਸਮ ਸਾਫ਼ ਹੈ। ਜਿੰਨੇ ਵੀ ਸਟੇਟ ਪੰਜਾਬ ਦੇ ਨਾਲ ਟੱਚ ਕਰਦੇ ਨੇ, ਲਗਭਗ ਮੌਸਮ ਸਾਫ਼ ਹੈ। ਤੁਸੀਂ ਵੀ ਕਮੈਂਟ ਕਰਿਓ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਜਾਇਓ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਗੱਲ ਕੀਤੀ ਜਾਵੇ ਮੀਂਹ ਦੇ ਹਾਲਾਤਾਂ ਦੀ ਤਾਂ 18, 19, 20 ਕੋਈ ਮੌਸਮ ਦੇ ਵਿੱਚ ਬਦਲਾਅ ਨਹੀਂ ਦੇਖਣ ਨੂੰ ਮਿਲ ਰਿਹਾ। ਇੱਕਾ ਦੁੱਕਾ ਹਲਕੇ ਦਰਮਿਆਨੀ ਬੱਦਲਵਾਈਆਂ ਆ ਸਕਦੀਆਂ ਨੇ, ਕਿਉਂਕਿ ਖਾਸ ਤੌਰ ਤੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਰੂਪਨਗਰ ਦੇ ਇਲਾਕਿਆਂ ਦੇ ਵਿੱਚ ਹੀ ਦੇਖੀਆਂ ਜਾ ਸਕਦੀਆਂ ਨੇ। ਕਿਸੇ ਹੋਰ ਇਲਾਕੇ ਦੇ ਵਿੱਚ ਕਿਸੇ ਤਰੀਕੇ ਦੀ ਬੱਦਲਵਾਈ ਦੀ ਆਉਣ ਦੀ ਉਮੀਦ ਅੱਜ ਬਣਦੀ ਹੋਈ ਸਾਨੂੰ ਦਿਖਾਈ ਨਹੀਂ ਦੇ ਰਹੀ, ਜਿਸ ਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਮੌਸਮ ਸਾਫ਼ ਹੀ ਬਣਿਆ ਰਹੇਗਾ, ਕੜਾਕੇ ਦੀ ਧੁੱਪ ਪਵੇਗੀ, ਤਾਪਮਾਨ 30 ਡਿਗਰੀ ਤੱਕ ਬਣੇ ਰਹਿਣ ਦੀ ਉਮੀਦ ਬਣੀ ਹੋਈ ਹੈ। ਲਗਾਤਾਰ ਤੁਹਾਨੂੰ ਦੱਸ ਰਹੇ ਹਾਂ ਕਿ ਤਾਪਮਾਨ ਥੋੜ੍ਹੇ ਜਿਹੇ ਵਧਣਗੇ, ਕਿਉਂਕਿ ਅਕਤੂਬਰ ਦੇ ਆਖਰੀ ਦਿਨਾਂ ਵਿੱਚ ਇੱਕ ਸਿਸਟਮ ਆ ਰਿਹਾ, ਜਿਸ ਦੇ ਨਾਲ ਥੋੜ੍ਹੇ ਬਹੁਤੇ ਹਾਲਾਤ ਆਉਂਦੇ ਦਿਨਾਂ 'ਚ ਵਿਗੜ ਸਕਦੇ ਨੇ, ਪਰ ਫਿਲਹਾਲ ਕੋਈ ਤਕੜੀ ਕਾਰਵਾਈ ਦਿਖਾਈ ਨਹੀਂ ਦੇ ਰਹੀ। 20 ਤਰੀਕ ਤੋਂ ਬਾਅਦ 21 ਅਤੇ 22 ਤਰੀਕ ਨੂੰ ਪੂਰਬ ਦੀ ਹਵਾ ਦੀ ਵਾਪਸੀ ਹੋ ਰਹੀ ਹੈ, ਯਾਨੀ ਕਿ 20 ਤਰੀਕ ਸ਼ਾਮ ਤੋਂ ਆਪਾਂ ਗੱਲ ਕਰ ਸਕਦੇ ਹਾਂ ਕਿ 20 ਤਰੀਕ ਸ਼ਾਮ ਤੋਂ ਪੂਰਬ ਦੀ ਵਾਪਸੀ ਹੋ ਰਹੀ ਹੈ ਹਵਾ ਦੀ, ਜਿਸ ਨਾਲ ਤਾਪਮਾਨ ਦੇ ਵਿੱਚ ਵਾਧਾ ਹੋਣ ਦੀ ਉਮੀਦ ਬਣ ਰਹੀ ਹੈ। ਨਾਲ ਦੀ ਨਾਲ ਪਹਾੜੀ ਖੇਤਰਾਂ ਦੇ ਵਿੱਚ ਖਾਸ ਤੌਰ ਤੇ ਮੰਡੀ, ਮਨਾਲੀ, ਕੁੱਲੂ, ਸ਼ਿਮਲਾ, ਇਹਨਾਂ ਦੇ ਇਲਾਕਿਆਂ ਦੇ ਵਿਚਕਾਰ ਇੱਕ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ, ਯਾਨੀ ਕਿ ਪਹਾੜੀ ਖੇਤਰਾਂ ਦੇ ਵਿੱਚ ਮੀਂਹ ਦੀ ਉਮੀਦ ਆਉਣ ਦੇ ਨਾਲ ਥੋੜ੍ਹਾ ਜਿਹਾ ਤਾਪਮਾਨ ਜਿਹੜਾ ਪੰਜਾਬ ਦੇ ਕੁਝ ਕੁ ਹਿੱਸਿਆਂ ਦੇ ਵਿੱਚ ਠੰਡ ਦਾ ਅਹਿਸਾਸ ਦੇਖਣ ਨੂੰ ਮਿਲ ਸਕਦਾ, ਪਰ ਤਾਪਮਾਨ ਦੇ ਵਿੱਚ ਕੋਈ ਵੱਡੀ ਗਿਰਾਵਟ ਨਹੀਂ ਆ ਰਹੀ। ਪੂਰਬ ਦੀ ਹਵਾ ਚੱਲ ਰਹੀ ਹੈ, ਨਾਲ ਦੀ ਨਾਲ ਧੁੱਪ ਪੈ ਰਹੀ ਹੈ, ਜਿਸ ਦੇ ਨਾਲ ਤਾਪਮਾਨ ਜਿਹੜੇ 32 ਡਿਗਰੀ ਤੱਕ ਜਾਣ ਦੀ ਉਮੀਦ ਬਣਦੀ ਹੋਈ ਸਾਨੂੰ 21, 22, 23 ਤਰੀਕ ਜਾਂ 24 ਤਰੀਕ ਤੱਕ ਦੇਖਣ ਨੂੰ ਮਿਲ ਸਕਦੀ ਹੈ। 25 ਤਰੀਕ ਨੂੰ ਥੋੜ੍ਹਾ ਜਿਹਾ ਤਾਪਮਾਨ ਘੱਟ ਸਕਦੇ ਨੇ, ਕਿਉਂਕਿ ਪੱਛਮ ਦੀ ਹਵਾ ਦੀ ਵਾਪਸੀ ਹੁੰਦੀ ਦਿਖਾਈ ਦੇ ਰਹੀ ਹੈ। ਅਗਰ ਅਸੀਂ ਓਵਰਆਲ ਗੱਲ ਕਰੀਏ ਤਾਂ ਮੌਸਮ ਦੇ ਵਿੱਚ ਸਾਨੂੰ ਕੋਈ ਵੱਡਾ ਚੇਂਜ ਨਹੀਂ ਦਿਖਾਈ ਦੇ ਰਿਹਾ। ਤਾਪਮਾਨ ਥੋੜ੍ਹੇ ਜਿਹੇ ਗਰਮੈਸ਼ ਵਾਲੇ ਬਣ ਸਕਦੇ ਨੇ, ਜਿਸ ਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦਾ ਮੌਸਮ ਫਿਲਹਾਲ ਸਵੇਰੇ ਅਤੇ ਸ਼ਾਮ ਠੰਡ ਦਾ ਬਣਿਆ ਰਹੇਗਾ, ਪਰ ਦੁਪਹਿਰ ਨੂੰ ਤਾਪਮਾਨ ਜਿਹੜਾ ਉਹ ਥੋੜ੍ਹਾ ਜਿਹਾ ਗਰਮੈਸ਼ ਵਾਲਾ ਹੀ ਬਣਦਾ ਹੋਇਆ ਦਿਖਾਈ ਦੇ ਰਿਹਾ, ਜਿਹਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਸਵੇਰੇ ਅਤੇ ਸ਼ਾਮ ਜਿਹੜਾ ਤਾਪਮਾਨ ਹੈ ਉਹ 20 ਡਿਗਰੀ ਦੇ ਨੇੜੇ ਤੇੜੇ ਅਤੇ ਦਿਨ ਦਾ ਤਾਪਮਾਨ ਜਿਹੜਾ ਉਹ 30 ਤੋਂ 31 ਡਿਗਰੀ ਦੇ ਨੇੜੇ ਤੇੜੇ ਬਣ ਸਕਦਾ ਹੈ, ਜਿਸ ਦੇ ਸਿੱਟੇ ਵਜੋਂ ਫਿਲਹਾਲ ਮੌਸਮ ਦੇ ਵਿੱਚ ਇਸੇ ਤਰੀਕੇ ਦਾ ਬਦਲਾਅ ਬਣਿਆ ਰਹੇਗਾ। ਅਗਰ ਗੱਲ ਕਰੀਏ ਦਿਨ ਦੇ ਤਾਪਮਾਨ ਦੇ ਘਟਣ ਦੀ, ਤਾਂ ਉਹ ਹੁਣ 27, 28, 29 ਅਕਤੂਬਰ ਤੋਂ ਬਾਅਦ ਹੀ ਦਿਖਾਈ ਦੇ ਰਿਹਾ, ਕਿਉਂਕਿ ਇੱਕ ਹਲਕਾ ਜਿਹਾ ਸਿਸਟਮ ਬਣਦਾ ਹੋਇਆ ਪਹਾੜੀ ਖੇਤਰਾਂ ਦੇ ਨਾਲ ਨਾਲ ਪੰਜਾਬ ਦੇ ਵਿੱਚ ਵੀ ਦਿਖਾਈ ਦੇਵੇਗਾ, ਜਿਸ ਦੇ ਨਾਲ ਅਸਰ ਹੈ ਹੋ ਸਕਦਾ ਹੈ ਕਿ 28, 29 ਤਰੀਕ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਤਾਪਮਾਨ ਘਟੇ, ਪਰ ਉਦੋਂ ਤੱਕ ਕੋਈ ਤਕੜੀ ਉਮੀਦ ਨਹੀਂ ਦਿਖਾਈ ਦੇ ਰਹੀ। ਇਹ ਸੀਗੀ ਛੋਟੀ ਜਿਹੀ ਅਪਡੇਟ 25 ਅਕਤੂਬਰ ਤੱਕ ਦੇ ਮੌਸਮ ਦੀ। ਉਮੀਦ ਕਰਦੇ ਹਾਂ ਜਾਣਕਾਰੀ ਚੰਗੀ ਲੱਗੀ ਹੋਵੇਗੀ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰਕੇ ਜਾਇਓ। ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਲਾਈਕ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਜੋ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।